ਨੂੰ ਮੈਂ ਸਮੇਤ ਪੁਲਿਸ ਪਾਰਟੀ ਸਾਡਾ ਟੂਡੇ ਚੌਂਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਨਾ, ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ ਤਿੰਨ ਚਾਰ ਛੇ ਪੱਚੀ ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਅਹ, ਸੱਟ ਕੇ ਤੋਂ ਬੰਦ- ਜੰਦਾ ਲਾ ਕੇ ਚਲੇ ਗਏ ਸਨ, ਫਰਾਰ ਹੋ ਗਏ ਸਨ। ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਅਮਲ ਚ ਲਿਆਂਦੀ ਸੀ। ਅਹ, ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਹੈ, ਮ੍ਰਿਤਕ ਅਮਨਦੀਪ ਦਾ ਪੋਸਟਮਾਰਟਮ ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਦੌਰਾਨੇ ਤਫਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ, ਇਹ ਇੱਥੋਂ ਭੱਜਣ ਦੀ ਤਾਕ ਦੇ ਵਿੱਚ ਨੇ, ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਨਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।